Gurugram 'ਚ ਥਾਰ ਸਵਾਰ ਵੱਲੋਂ ਸ਼ਰਮਨਾਕ ਹਰਕਤ, ਬਾਲਕੋਨੀ 'ਚ ਖੜੀ ਲੜਕੀ ਨੂੰ ਦੇਖ ਉਤਾਰੀ ਆਪਣੀ ਪੈਂਟ। ਲੜਕੀ ਦੀ ਸਹੇਲੀ ਨੂੰ ਵੀਡੀਓ ਬਣਾਉਂਦੀ ਦੇਖ ਮੌਕੇ ਤੋਂ ਹੋਇਆ ਫਰਾਰ। ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ cross border narco smuggling racket ਦਾ ਪਰਦਾਫਾਸ਼। ਛੇ ਕਿਲੋ ਹੈਰੋਇਨ ਸਣੇ ਨਸ਼ਾ ਤਸਕਰ ਗ੍ਰਿਫਤਾਰ, ਮੁਲਜ਼ਮ ਕੋਲੋਂ ਚਾਰ ਲੱਖ ਰੁਪਏ ਡਰੱਗ ਮਨੀ ਵੀ ਹੋਈ ਬਰਾਮਦ। ਟਰੰਪ ਦਾ ਅਮਰੀਕਾ ਜਾਣ ਦੇ ਚਾਹਵਾਨਾਂ ਨੂੰ ਵੱਡਾ ਝਟਕਾ, ਐਚ ਵਨ ਬੀ ਵੀਜ਼ਾ ਦੀ ਫੀਸ 'ਚ ਵੱਡਾ ਵਾਧਾ, ਪੰਦਰਾਂ ਸੌ ਤੋਂ ਵਧਾ ਕੇ ਇੱਕ ਲੱਖ ਅਮਰੀਕੀ ਡਾਲਰ ਕੀਤੀ ਫੀਸ। ਵੱਡੇ ਪੱਧਰ ਤੇ ਭਾਰਤੀ ਹੋਣਗੇ ਪ੍ਰਭਾਵਿਤ। ਇੰਗਲੈਂਡ 'ਚ ਸਿੱਖ ਲੜਕੀ ਨਾਲ ਜਬਰ ਜਨਾਹ ਦੇ ਮੁਲਜ਼ਮਾਂ ਦੀ ਭਾਲ ਤੇਜ਼। ਮੁਲਜ਼ਮਾਂ ਦੀ ਸੂਚਨਾ ਦੇਣ ਵਾਲਿਆਂ ਲਈ ਯੂਕੇ ਪੁਲਿਸ ਵੱਲੋਂ ਵੀਹ ਹਜ਼ਾਰ ਪਾਉਂਡ ਇਨਾਮ ਦਾ ਐਲਾਨ। ਕਿਹਾ, ਗੁਪਤ ਰੱਖੀ ਜਾਵੇਗੀ ਜਾਣਕਾਰੀ ਦੇਣ ਵਾਲੇ ਦੀ ਪਹਿਚਾਣ। ਹਰਿਆਣਾ ਦੇ ਸੀਐਮ ਨਾਇਬ ਸੈਣੀ ਦਾ ਪੁਲਿਸ ਆਫੀਸਰਜ਼ ਨੂੰ ਆਦੇਸ਼, ਰੋਜ਼ਾਨਾ ਸਵੇਰੇ ਅਤੇ ਸ਼ਾਮ ਇੱਕ ਇੱਕ ਘੰਟਾ ਲੋਕਾਂ ਨਾਲ ਕੀਤੀ ਜਾਵੇ ਮੁਲਾਕਾਤ, ਲੋਕਾਂ ਦੀਆਂ ਸਮੱਸਿਆਵਾਂ ਦਾ ਕੀਤਾ ਜਾਵੇ ਫੌਰੀ ਹੱਲ। ਹਰਿਆਣਾ ਕਾਂਗਰਸ 'ਚ ਉੱਠੀ ਨਵੀਂ ਲੀਡਰਸ਼ਿਪ ਦੀ ਮੰਗ, ਹੁੱਡਾ ਵਿਰੋਧੀ ਧੜੇ ਦੇ ਆਗੂ ਹੋਏ ਇਕਜੁੱਟ। ਸਾਬਕਾ ਸਪੀਕਰ ਕੁਲਦੀਪ ਸ਼ਰਮਾ ਬੋਲੇ, ਲੋਕ ਕਾਂਗਰਸ 'ਚ ਚਾਹੁੰਦੇ ਬਦਲਾਅ। ਤਾਂ ਚੌਧਰੀ ਵਿਰਿੰਦਰ ਨੇ ਕਿਹਾ, ਕਾਂਗਰਸ ਕਿਸੇ ਦੀ ਜਾਇਦਾਦ ਨਹੀਂ, ਮੈਂ ਤੇ ਹੁੱਡਾ ਉਮਰ ਦਰਾਜ। ਸੜਕਾਂ ਤੇ ਅਣਗਹਿਲੀ ਦੇ ਰਹੀ ਮੌਤ ਨੂੰ ਸੱਦਾ, ਰੋਜ਼ਾਨਾ ਜਾ ਰਹੀਆਂ ਕੀਮਤੀ ਜਾਨਾਂ। ਸੜਕ ਹਾਦਸਿਆਂ ਤੇ ਨਿਊਜ਼ ਅਠਾਰਾਂ ਦੀ ਖਾਸ ਮੁਹਿੰਮ ਰੋਂਗ ਟਰਨ ਅੱਜ ਦਿਨ ਭਰ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਰੋਂਗ ਟਰਨ ਜ਼ਿੰਦਗੀ ਤੇ ਭਾਰੀ, ਗਲਤ ਕੱਟ ਮੌਤ ਦੀ ਤਿਆਰੀ, ਸਾਵਧਾਨ ਜੇ ਜ਼ਿੰਦਗੀ ਹੈ ਪਿਆਰੀ। News18 ਦੀ ਖਾਸ ਮੁਹਿੰਮ ਅੱਜ ਲਗਾਤਾਰ।
News eighteen Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰ ਰਹੇ ਹਾਂ ਬੇਹੱਦ ਅਹਿਮ ਖਬਰ ਦੇ ਨਾਲ। madhopur headworks ਦੇ ਗੇਟ ਟੁੱਟਣ ਦੇ ਮਾਮਲੇ ਦੇ ਵਿੱਚ ਹੁਣ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਐਕਸ਼ਨ ਲੈ ਲਿਆ ਗਿਆ ਹੈ। ਐਕਸੀਅਨ ਸਣੇ ਤਿੰਨ ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ madhopur headworks ਦੇ ਗੇਟ ਟੁੱਟ ਗਏ ਸੀ, ਜਿਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਦੇ ਵੱਲੋਂ ਇਹ ਐਕਸ਼ਨ ਲਿਆ ਗਿਆ ਹੈ। ਐਕਸੀਅਨ ਸਮੇਤ ਤਿੰਨ ਅਧਿਕਾਰੀਆਂ ਨੂੰ ਸਸਪੈਂਡ ਕੀਤਾ ਗਿਆ। ਐਕਸੀਅਨ ਨਿਤਿਨ ਸੂਦ, ਜੇ ਈ ਸਚਿਨ ਠਾਕੁਰ ਤੇ ਅਰੁਣ ਕੁਮਾਰ ਵੀ ਸਸਪੈਂਡ ਕਰ ਦਿੱਤੇ ਗਏ ਨੇ। ਵੱਡੀ ਖਬਰ ਹੈ, ਦਰਅਸਲ ਜਦੋਂ ਰਣਜੀਤ ਸਾਗਰ ਡੈਮ ਦੇ ਵਿੱਚੋਂ ਪਾਣੀ ਛੱਡਿਆ ਜਾ ਰਿਹਾ ਸੀ ਤਾਂ ਮਾਧੋਪੁਰ ਬੈਰਾਜ ਦੇ ਹੈੱਡਵਰਕਸ ਦੇ ਕਈ ਗੇਟ ਟੁੱਟ ਗਏ ਸਨ ਤੇ ਇਸ ਮਾਮਲੇ ਦੇ ਵਿੱਚ ਹੁਣ ਅਣਗਹਿਲੀ ਵਰਤਣ ਵਾਲਿਆਂ ਤੇ ਕਾਰਵਾਈ ਹੋਈ ਹੈ ਕਿ ਆਖਿਰ ਕੀ ਕਾਰਨ ਰਹੇ, ਕਿਉਂਕਿ ਇੱਕ ਕੰਪਨੀ ਨੂੰ ਇਸ ਮਾਮਲੇ ਦੇ ਵਿੱਚ ਟੈਂਡਰ ਦਿੱਤਾ ਗਿਆ ਸੀ, ਉਹਨਾਂ ਨੇ ਚੈੱਕ ਵੀ ਕੀਤਾ ਸੀ, ਕੀ ਕੀ ਅਣਗਹਿਲੀ ਰਹੀ, ਕਿਹੜੇ ਅਧਿਕਾਰੀ ਇਸ ਦੇ ਵਿੱਚ ਅਣਗਹਿਲੀ ਦੇ ਵਿੱਚ ਸ਼ਾਮਲ ਸੀ। ਤਾਂ ਇਸ ਮਾਮਲੇ ਦੇ ਵਿੱਚ ਹੁਣ ਮਾਧੋਪੁਰ ਹੈੱਡਵਰਕਸ ਦੇ ਗੇਟ ਟੁੱਟਣ ਦੇ ਮਾਮਲੇ 'ਚ ਪੰਜਾਬ ਸਰਕਾਰ ਦੇ ਵੱਲੋਂ ਐਕਸ਼ਨ ਲਿਆ ਗਿਆ ਹੈ। ਐਕਸੀਅਨ ਸਮੇਤ ਤਿੰਨ ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਐਕਸੀਅਨ ਨਿਤਿਨ ਸੂਦ ਸ਼ਾਮਲ ਨੇ, ਜੇ ਈ ਸਚਿਨ ਠਾਕੁਰ ਤੇ ਅਰੁਣ ਕੁਮਾਰ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ ਹੈ। ਤੁਹਾਨੂੰ ਯਾਦ ਕਰਵਾ ਦਈਏ, ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਤਾਂ ਇਹ ਵੱਡਾ ਵੱਡੇ ਪੱਧਰ ਤੇ ਇਹ ਏਰੀਆ ਜਿਹੜਾ ਹੈ ਉਹ ਪ੍ਰਭਾਵਿਤ ਰਿਹਾ, ਖਾਸ ਕਰ ਬਾਰਡਰ ਬੈਲਟ ਤੇ ਰਾਵੀ ਦਰਿਆ ਦੇ ਵਿੱਚੋਂ ਪਾਣੀ ਆਉਣ ਕਾਰਨ ਜ਼ਿਆਦਾਤਰ ਇੱਥੇ ਹੜ੍ਹ ਆਏ। ਇਸੇ ਖਬਰ ਤੇ ਮੇਰੇ ਸਹਿਯੋਗੀ ਨਪਿੰਦਰ ਸਿੰਘ ਬਰਾੜ ਜੁੜੇ ਨੇ। ਨਪਿੰਦਰ, ਕੀ ਕੁਝ ਅਪਡੇਟ, ਕਾਰਵਾਈ ਹੋਈ ਹੈ, ਮਾਧੋਪੁਰ ਹੈੱਡਵਰਕਸ ਦੇ flood gates ਟੁੱਟੇ ਸੀ?
ਲਗਾਤਾਰ ਇਸ ਚੀਜ਼ ਨੂੰ ਲੈ ਕੇ ਸਵਾਲ ਚੱਕੇ ਜਾ ਰਹੇ ਸੀ ਕਿ ਜਿਹੜਾ ਰਾਵੀ ਨੇ ਤਬਾਹੀ ਮਚਾਈ ਉਸ ਨੂੰ ਲੈ ਕੇ ਜ਼ਿੰਮੇਵਾਰ ਕੌਣ ਹੈ, ਔਰ ਖਾਸ ਕਰਕੇ ਜਿਹੜਾ ਗੇਟ ਟੁੱਟੇ ਸੀ ਉਹਨੂੰ ਲੈ ਕੇ ਵੀ।
ਜੀ
ਇਹ ਦੇਖੋ, ਕਈ ਤਰ੍ਹਾਂ ਦੀ ਅਣਗਹਿਲੀ ਦੇ ਸਵਾਲ ਉੱਠੇ ਸੀ, ਕਈ ਤਰ੍ਹਾਂ ਦੇ ਇਲਜ਼ਾਮ ਲੱਗੇ ਸੀ ਔਰ ਸਾਫ਼ ਤੌਰ ਤੇ ਸਰਕਾਰ ਨੇ ਅੰਦਰੀ ਅੰਦਰੇ ਦੀ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਸੀ ਔਰ ਨਾਲ ਹੀ ਇਹ ਸਾਫ਼ ਕਰ ਦਿੱਤਾ ਸੀ ਕਿ ਜਿਹੜਾ ਵੀ ਕੋਈ ਪੰਜਾਬ ਦੀ ਬਰਬਾਦੀ ਦੇ ਲਈ ਜ਼ਿੰਮੇਵਾਰ ਹੋਵੇਗਾ ਉਹਨੂੰ ਬਖਸ਼ਿਆ ਤਾਂ ਜਾਏਗਾ ਨਹੀਂ।
ਜੀ ਹੂੰ
ਹਾਲਾਂਕਿ ਹਾਲੇ ਸਸਪੈਂਸ਼ਨ ਦੀ ਗੱਲ ਹੋ ਰਹੀ ਹੈ, ਇਹ ਅੱਗੇ ਕਾਰਵਾਈ ਕਿਸੇ ਵੱਡੇ ਪੱਧਰ ਤੱਕ ਜਾ ਸਕਦੀ ਹੈ ਤਾਂ ਕਿ ਅੱਗੇ ਤੋਂ ਕੋਈ ਐਸੀ ਕੁਤਾਹੀ, ਕਿਉਂਕਿ ਕੁਤਾਹੀ ਉਹ ਹੁੰਦੀ ਹੈ ਜਿਹਦੇ ਨਾਲ ਜਿਸ ਨੂੰ ਬਖਸ਼ਿਆ ਜਾ ਸਕੇ ਜਾਂ ਉਸ ਤੋਂ ਬਾਅਦ ਬਖਸ਼ਾਉਣ ਦੀ ਗੁੰਜਾਇਸ਼ ਹੋਵੇ, ਉਹ ਕੁਤਾਹੀ ਬਖਸ਼ੀ ਜਾ ਸਕਦੀ ਹੈ, ਪਰ ਜਿਹੜੀ ਕੁਤਾਹੀ ਨੇ ਪੰਜਾਬ ਨੂੰ ਬਰਬਾਦ ਕੀਤਾ ਹੋਵੇ ਐਸੀ ਕੁਤਾਹੀ ਬਖਸ਼ਣ ਦੇ ਹਾਲਾਤ ਨਹੀਂ ਹੁੰਦੇ। ਇਸ ਕਰਕੇ ਸਾਫ਼ ਸੁਨੇਹਾ ਦੇਣ ਦੀ ਕੋਸ਼ਿਸ਼ ਆ।
ਜੀ
ਜਿਹੜੀ ਚੀਜ਼ ਥੋੜ੍ਹੀ ਦੇਰ ਪਹਿਲਾਂ ਸਾਡੀ ਇਸ ਨੂੰ ਲੈ ਕੇ ਜਿਹੜਾ ਹੈਗਾ ਡਿਪਾਰਟਮੈਂਟ ਦੇ ਵਿੱਚ ਗੱਲ ਹੋਈ ਤਾਂ ਉਹਨਾਂ ਨੇ ਇੱਕ ਸਾਫ਼ ਜਿਹੜੀ ਚੀਜ਼ ਸਾਨੂੰ ਸਪਸ਼ਟ ਕੀਤੀ, ਉਹ ਕਹਿੰਦੇ ਨੇ ਕਿ ਜਾਂਚ ਜਿਹੜੀ ਉਹ ਬੜੇ ਵੱਡੇ ਪੱਧਰ ਤੇ ਚੱਲ ਰਹੀ ਹੈ, ਬੰਦੇ ਹਾਲੇ ਹੋਰ ਵੀ ਇਹਦੇ ਵਿੱਚ ਆਉਣਗੇ, ਪਰ ਇਹਨਾਂ ਲੋਕਾਂ ਨੂੰ ਸਸਪੈਂਡ ਇਸ ਲਈ ਕਰਕੇ ਉੱਥੋਂ ਜਿਹੜਾ ਹਟਾ ਦਿੱਤਾ ਗਿਆ, ਇਹਨਾਂ ਦਾ ਹੈੱਡਕੁਆਟਰ ਤੇ ਇਹਨਾਂ ਦੀ ਜਿਹੜਾ ਹੈਗਾ ਇਹਨਾਂ ਦੀ ਡਿਊਟੀ ਲਾ ਦਿੱਤੀ ਗਈ ਹੈ ਤਾਂ ਕਿ ਐਸਾ ਨਾ ਹੋਵੇ ਕਿ ਕਿਧਰੇ ਆਪਦੀ ਤਾਕਤ ਆਪਦੀਆਂ ਸ਼ਕਤੀਆਂ ਦੇ ਚੱਲਦੇ ਜਾਂਚ ਨੂੰ ਨਾ ਪ੍ਰਭਾਵਿਤ ਕਰ ਦੇਣ।
ਜੀ ਨਪਿੰਦਰ, ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਰਾਵੀ ਦਰਿਆ ਦੀ ਤਾਂ pathankot, ਗੁਰਦਾਸਪੁਰ ਅਤੇ ਅੰਮ੍ਰਿਤਸਰ ਇਲਾਕੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਤਬਾਹੀ ਮਚੀ। ਹਾਲਾਂਕਿ ਕਾਰਨ ਇਸ ਤੇ ਹੋਰ ਵੀ ਸੀ, ਪਰ ਜਿਵੇਂ ਇੱਕ ਸਾਹਮਣੇ ਆ ਰਿਹਾ ਸੀ ਕਿ ਕੰਪਨੀ ਨੂੰ ਟੈਂਡਰ ਦਿੱਤਾ ਗਿਆ ਮਾਧੋਪੁਰ ਹੈੱਡਵਰਕਸ ਨੂੰ ਲੈ ਕੇ, ਇਸ ਨੂੰ ਲੈ ਕੇ, ਤੇ ਉਸ ਤੋਂ ਬਾਅਦ ਇੱਥੇ ਜਿਹੜੇ ਹੈੱਡਵਰਕਸ ਦੇ ਗੇਟ ਟੁੱਟੇ ਤੇ ਉਸ ਤੋਂ ਬਾਅਦ ਪਾਣੀ ਜਿਹੜਾ ਹੈ ਕਿਤੇ ਨਾ ਕਿਤੇ ਕੰਟਰੋਲ ਤੋਂ ਬਾਹਰ ਵੀ ਹੋਇਆ। ਹਾਲਾਂਕਿ ਜਿਹੜੇ ਇਹ ਗੇਟਸ ਹੁੰਦੇ ਨੇ, ਇਹ ਬੈਰਾਜ ਦੇ ਗੇਟ ਨੇ, ਪਿੱਛੇ ਤਾਂ flood gates ਦੂਸਰੇ ਨੇ, ਪਰ ਇਸ ਦੇ ਨਾਲ ਵੀ ਨੁਕਸਾਨ ਤਾਂ ਹੋਇਆ ਤੇ ਵੱਡੇ ਪੱਧਰ ਤੇ ਨੁਕਸਾਨ ਵੀ ਹੋਇਆ। ਇਸ ਦੇ ਵਿੱਚ ਕੀ ਕੁਝ ਸਾਹਮਣੇ ਆ ਸਕਿਆ, ਕੀ ਸਮਾਂ ਰਹਿੰਦਿਆਂ ਸਟੈਪਸ ਨਹੀਂ ਲਏ ਗਏ?
ਦੇਖੋ, ਮੈਂ ਉਹੀ ਜ਼ਿਕਰ ਕਰ ਰਿਹਾ ਸੀ ਕਿ ਜਾਂਚ ਹੈ ਜਿਹੜੀ ਫਿਲਹਾਲ ਹਲੇ, ਕਿਉਂਕਿ ਕੁਝ ਵੀ ਕਹਿਣਾ ਬੜੀ ਜਲਦਬਾਜ਼ੀ ਹੈ, ਕਿਉਂਕਿ ਜਾਂਚ ਚੱਲ ਰਹੀ ਹੈ।
ਜੀ
ਇਸ ਕਰਕੇ ਇਹਨਾਂ ਨੂੰ ਹਟਾਉਣ ਦਾ ਪਹਿਲਾ ਮਤਲਬ ਇਹੀ ਹੈ ਕਿ ਜਾਂਚ ਕਿਸੇ ਕਿਸਮ ਨਾਲ ਪ੍ਰਭਾਵਿਤ ਨਾ ਹੋ ਸਕੇ।
ਠੀਕ ਹੈ
ਦੂਜੀ ਚੀਜ਼ ਦੇਖੋ, ਜਿਹੜੀ ਬਰਬਾਦੀ ਹੋਈ ਆ ਉਹਦੇ ਲਈ ਕਈ ਕਾਰਨ ਨੇ, ਹਾਲਾਂਕਿ ਬਾਕੀ ਕਾਰਨਾਂ ਵੱਲ ਹਲੇ ਜਾਣਾ ਹੈ, ਇਕੱਲਾ ਇਹ ਤਾਂ ਗੇਟ ਟੁੱਟੇ ਨੇ, ਇਸ ਤੋਂ ਇਲਾਵਾ ਉਹ ਪਾਣੀ ਕਿੰਨੇ ਦਿਨ ਰੋਕਿਆ ਗਿਆ, ਕਿੰਨੇ ਦਿਨ ਰੋਕਣ ਤੋਂ ਬਾਅਦ ਇਕੱਠਾ ਪਾਣੀ ਕਿਉਂ ਛੱਡਿਆ ਗਿਆ, ਉਹਦੇ ਲਈ ਕੌਣ ਜ਼ਿੰਮੇਵਾਰ ਹੈ?
ਜੀ, ਹੂੰ ਜੀ, ਹੂੰ
ਜਿਹੜੇ ਦਰਿਆ ਖਾਲੀ ਤੱਕ ਨਹੀਂ ਕੀਤੇ ਗਏ, ਦਰਿਆਵਾਂ 'ਚ ਵੀਹ ਵੀਹ ਫੁੱਟ ਰੇਤ ਚੜੀ ਹੋਈ ਹੈ, ਅੱਠ ਅੱਠ ਫੁੱਟ ਦੀ ਕਾਈ ਉਗਰੀ ਹੋਈ ਹੈ, ਪਾਣੀ ਨੂੰ ਰਸਤਾ ਨਹੀਂ ਸੀ, ਉਹਦੇ ਲਈ ਕੌਣ ਜ਼ਿੰਮੇਵਾਰ ਹੈ?
ਜੀ, ਹੂੰ
ਹਾਲਾਂਕਿ ਇਹ ਜ਼ਿੰਮੇਵਾਰੀ ਕਿਸੇ ਵੀ ਲੈਵਲ ਤੱਕ ਤੈਅ ਹੋ ਸਕਦੀ ਹੈ, ਪਰ ਜਾਂਚ ਅਗਰ ਜਿਹੜੀ ਨਿਰਪੱਖ ਤੌਰ ਤੇ ਅਗਰ ਸਰਕਾਰ ਸਪਸ਼ਟ ਰੂਪ ਦੇ ਵਿੱਚ ਸੁਨੇਹਾ ਦੇਣਾ ਚਾਹੇਗੀ ਤਾਂ ਦੇਖਣਾ ਹੋਏਗਾ ਕਿ ਗਾਜ ਕਿੱਥੋਂ ਤੱਕ ਡਿੱਗਦੀ ਆ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਸਫਾਈ ਵੀ ਨਹੀਂ ਹੋਈ ਦਰਿਆਵਾਂ ਦੀ।
ਜੀ, ਬਿਲਕੁਲ
ਕਈ ਐਂਗਲ ਨੇ ਇਹਦੇ ਵਿੱਚ।
ਜੀ,
ਤਾਂ ਹੁਣ ਇਹ ਦੇਖਦੇ ਆ ਜੀ, ਕਿਤੇ ਐਸਾ ਤਾਂ ਨਹੀਂ ਕਿ ਕੋਈ ਵੱਡਾ ਅਧਿਕਾਰੀ ਹੇਠਲਿਆਂ ਤੇ ਗਾਜ ਸਿੱਟ ਕੇ ਆਪਣੇ ਆਪ ਨੂੰ ਸੁਰਖਰੂ ਕਰ ਲੇ, ਕਿਤੇ ਐਸਾ ਤਾਂ ਨਹੀਂ ਇੱਕ ਅਧਿਕਾਰੀ ਦੂਜਿਆਂ ਦੀ ਬਲੀ ਦੇ ਕੇ ਖੁਦ ਨੂੰ ਬਚਾਉਣ ਦੀ ਕੋਸ਼ਿਸ਼ ਕਰ ਜੇ।
ਬਿਲਕੁਲ
ਇਸ ਕਰਕੇ ਜਿਹੜੇ ਅਧਿਕਾਰੀ ਦੇ ਕੋਲੇ ਹੇਠਲਿਆਂ ਨੂੰ ਸਸਪੈਂਡ ਕਰਨ ਦੀ ਪਾਵਰ ਹੋਵੇਗੀ, ਜੇ ਉਹ ਜ਼ਿੰਮੇਵਾਰ ਪਾਇਆ ਜਾਂਦਾ ਤਾਂ ਕੀ ਸਰਕਾਰ ਜਿਹੜੀ ਹੈ ਉਸ ਅਧਿਕਾਰੀ ਤੇ ਵੀ ਕਾਰਵਾਈ ਕਰੇਗੀ?
ਜੀ ਜੀ ਜੀ
ਹਾਲਾਂਕਿ ਜਾਂਚ ਦੇ ਵਿੱਚ ਸਪਸ਼ਟ ਹੋਏਗਾ ਕਿ ਜ਼ਿੰਮੇਵਾਰ ਕੌਣ ਨੇ। ਜੀ।
ਠੀਕ ਹੈ, ਬਹੁਤ ਸ਼ੁਕਰੀਆ। ਨਪਿੰਦਰ ਸਿੰਘ ਬਰਾੜ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਹਾਲਾਂਕਿ ਫਿਲਹਾਲ ਤਿੰਨ ਅਧਿਕਾਰੀ ਨੇ ਜਿਨ੍ਹਾਂ ਨੂੰ ਸਸਪੈਂਡ ਕੀਤਾ ਗਿਆ, ਉਸ ਦੇ ਵਿੱਚ ਐਕਸੀਅਨ ਹੈ, ਉਸ ਦੇ ਵਿੱਚ ਜੇਈ ਹੈ ਸਚਿਨ ਠਾਕੁਰ, ਐਕਸੀਅਨ ਨਿਤਿਨ ਸੂਦ ਹੈ, ਅਰੁਣ ਕੁਮਾਰ ਹੈ। ਹਾਲਾਂਕਿ ਜਾਂਚ ਜਾਰੀ ਹੈ, ਕਿਹੜੇ-ਕਿਹੜੇ ਅਧਿਕਾਰੀ ਇਸ ਦੇ ਵਿੱਚ ਇਨਵੋਲਵ ਨੇ, ਜਿਨ੍ਹਾਂ ਜਿਨ੍ਹਾਂ ਨੇ ਅਣਗਹਿਲੀ ਕੀਤੀ ਹੈ, ਕਿਉਂਕਿ ਬਹੁਤ ਵੱਡੇ ਪੱਧਰ ਤੇ ਤਬਾਹੀ ਮਚੀ ਹੈ। ਜਿਹੜੇ ਇਹ ਹੜ੍ਹ ਆਏ, ਖਾਸ ਕਰ ਰਾਵੀ ਦਰਿਆ ਨੇ ਬਹੁਤ ਪ੍ਰਭਾਵਿਤ ਕੀਤਾ ਏ ਤੇ ਰਣਜੀਤ ਸਾਗਰ ਡੈਮ ਦੇ ਵਿੱਚੋਂ ਪਾਣੀ ਛੱਡਿਆ ਗਿਆ, madhopur headworks ਦੇ ਗੇਟ ਟੁੱਟੇ, ਪਾਣੀ ਕਿਉਂ ਰੋਕਿਆ ਗਿਆ, ਡੀਸਿਲਟਿੰਗ ਸਮੇਂ ਸਿਰ ਕਿਉਂ ਨਹੀਂ ਹੋਈ, ਜਿਹੜੇ ਬੰਨ ਨੇ ਤੁਸੀਂ ਬੰਨ ਉਹਨਾਂ ਨੂੰ ਮਜ਼ਬੂਤ ਸਮੇਂ ਸਿਰ ਕਿਉਂ ਨਹੀਂ ਕੀਤਾ ਗਿਆ, ਬਹੁਤ ਸਾਰੇ ਸਵਾਲ ਨੇ ਇਸ ਦੇ ਵਿੱਚ। ਤੇ ਸਮਾਂ ਰਹਿੰਦਿਆਂ ਪਾਣੀ ਨਹੀਂ ਛੱਡਿਆ ਗਿਆ, ਬਾਅਦ ਦੇ ਵਿੱਚ ਜ਼ਿਆਦਾ ਪਾਣੀ ਛੱਡਿਆ ਗਿਆ, ਇਹ ਸਾਰੀਆਂ ਚੀਜ਼ਾਂ ਨੇ ਜਿਸ ਤੇ ਹੁਣ ਜਾਂਚ ਜਾਰੀ ਹੈ। ਫਿਲਹਾਲ ਤਿੰਨ ਅਧਿਕਾਰੀਆਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਤੇ ਉਧਰ ਅਮਰੀਕਾ ਦੇ ਐਚ ਵਨ ਬੀ ਵੀਜ਼ਾ ਦੀ ਫੀਸ 'ਚ ਵਾਧੇ ਤੇ ਸਿਆਸੀ ਬਵਾਲ ਮਚ ਗਿਆ ਹੈ। ਕਾਂਗਰਸ ਅਤੇ ਆਮ ਆਦਮੀ ਪਾਰਟੀ ਨੇ ਅਮਰੀਕਾ ਦੇ ਇਸ ਫੈਸਲੇ ਤੇ ਸਵਾਲ ਚੁੱਕ ਦਿੱਤੇ ਨੇ। ਦੱਸਦੀਏ ਕਿ ਐਚ ਵਨ ਬੀ ਵੀਜ਼ੇ ਦੀ ਫੀਸ ਦੇ ਵਿੱਚ ਅਮਰੀਕਾ ਦੇ ਵੱਲੋਂ ਵੱਡਾ ਵਾਧਾ ਕੀਤਾ ਗਿਆ ਹੈ। ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਬਹੁਤ ਵੱਡਾ ਵਾਧਾ ਐਚ ਵਨ ਬੀ ਵੀਜ਼ਾ ਫੀਸ ਦੇ ਵਿੱਚ ਕੀਤਾ ਗਿਆ, ਜਿਸ ਤੋਂ ਬਾਅਦ ਕਾਂਗਰਸ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਵੱਲੋਂ ਅਮਰੀਕਾ ਦੇ ਇਸ ਫੈਸਲੇ ਤੇ ਸਵਾਲ ਚੁੱਕੇ ਗਏ ਨੇ। ਕਾਂਗਰਸੀ ਸਾਂਸਦ ਮਨੀਸ਼ ਤਿਵਾੜੀ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਅਮਰੀਕਾ ਯੋਜਨਾਬੱਧ ਤਰੀਕੇ ਦੇ ਨਾਲ ਭਾਰਤ ਤੇ ਦਬਾਅ ਵਧਾ ਰਿਹਾ ਹੈ ਅਤੇ ਅਮਰੀਕਾ ਜਾਣਬੁੱਝ ਕੇ ਭਾਰਤ ਪ੍ਰਤੀ ਦੁਸ਼ਮਣੀ ਵਾਲਾ ਰੁਖ ਅਪਣਾ ਰਿਹਾ ਹੈ। ਇਹ ਭਾਰਤ ਅਮਰੀਕਾ ਸਬੰਧਾਂ ਲਈ ਚੰਗਾ ਸੰਕੇਤ ਨਹੀਂ ਹੈ। ਕਾਂਗਰਸ ਦੇ ਸਾਂਸਦ ਨੇ ਮਨੀਸ਼ ਤਿਵਾੜੀ ਚੰਡੀਗੜ੍ਹ ਤੋਂ ਉਹਨਾਂ ਦਾ ਇਹ ਬਿਆਨ ਆਇਆ। ਦੂਜੇ ਪਾਸੇ ਪੰਜਾਬ ਆਪ ਦੇ ਇੰਚਾਰਜ ਮਨੀਸ਼ ਸਿਸੋਦੀਆ ਵੱਲੋਂ ਵੀ ਫੈਸਲੇ ਦਾ ਵਿਰੋਧ ਕੀਤਾ ਗਿਆ। ਉਹਨਾਂ ਕਿਹਾ ਕਿ ਭਾਰੀ ਫੀਸ ਲਾ ਕੇ ਭਾਰਤੀਆਂ ਲਈ ਦਰਵਾਜ਼ੇ ਬੰਦ ਕੀਤੇ ਜਾ ਰਹੇ ਨੇ। ਮਨੀਸ਼ ਸਿਸੋਦੀਆ ਨੇ ਕਿਹਾ ਕਿ ਇਸ ਤਰ੍ਹਾਂ ਕਰਕੇ ਭਾਰਤੀਆਂ ਦੀ ਬੇਇੱਜ਼ਤੀ ਕੀਤੀ ਜਾ ਰਹੀ ਹੈ। ਪੀਐਮ ਮੋਦੀ ਆਪਣੇ ਜਨਮਦਿਨ ਮੌਕੇ ਟਰੰਪ ਦਾ ਫੋਨ ਸੁਣ ਕੇ ਬਹੁਤ ਖੁਸ਼ ਹੋਏ ਸੀ। ਸਿਸੋਦੀਆ ਨੇ ਕਿਹਾ ਕਿ ਹੁਣ ਪੀਐਮ ਮੋਦੀ ਟਰੰਪ ਦੇ ਇਸ ਫੈਸਲੇ ਤੇ ਵੀ ਆਪਣੀ ਪ੍ਰਤੀਕਿਰਿਆ ਦੇਣ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਵੱਲੋਂ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਐਚ ਵਨ ਬੀ ਵੀਜ਼ਾ ਦੀ ਫੀਸ ਦੇ ਵਿੱਚ ਵੱਡਾ ਵਾਧਾ ਕਰ ਦਿੱਤਾ ਗਿਆ। ਪੰਦਰਾਂ ਸੌ ਤੋਂ ਵਧਾ ਕੇ ਇੱਕ ਲੱਖ ਡਾਲਰ ਤੱਕ ਇਹ ਫੀਸ ਕਰ ਦਿੱਤੀ ਗਈ ਹੈ। ਤਾਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਅਮਰੀਕਾ ਜਾਣ ਵਾਲੇ ਚਾਹਵਾਨਾਂ ਨੂੰ ਵੱਡਾ ਝਟਕਾ ਦਿੱਤਾ ਗਿਆ। ਐਚ ਵਨ ਬੀ ਵੀਜ਼ਾ, ਜਿਸ ਨੂੰ ਲੈ ਕੇ ਟਰੰਪ ਦੇ ਵੱਲੋਂ ਬਹੁਤ ਵੱਡਾ ਫੈਸਲਾ ਲੈ ਲਿਆ ਗਿਆ। ਐਚ ਵਨ ਬੀ ਵੀਜ਼ਿਆਂ ਦੀ ਫੀਸ ਦੇ ਵਿੱਚ ਵੱਡਾ ਵਾਧਾ ਕੀਤਾ ਗਿਆ। ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਗ੍ਰਾਫਿਕਸ ਦੇ ਰਾਹੀਂ ਦੱਸਣ ਦੀ ਕਿ ਪਹਿਲਾਂ ਫੀਸ ਕੀ ਸੀ ਅਤੇ ਹੁਣ ਫੀਸ ਕਿੰਨੀ ਵਧਾ ਦਿੱਤੀ ਗਈ ਹੈ। ਤਾਂ ਇਹ ਯੂ ਐਸ ਦਾ ਪ੍ਰਵਾਸੀਆਂ ਨੂੰ ਦਿੱਤਾ ਇੱਕ ਹੋਰ ਝਟਕਾ ਹੈ। ਲਗਾਤਾਰ ਝਟਕੇ ਦਿੱਤੇ ਜਾ ਰਹੇ ਨੇ, ਜਿੱਥੇ ਪਹਿਲਾਂ ਬਹੁਤ ਸਾਰੇ ਪ੍ਰਵਾਸੀਆਂ ਨੂੰ ਜਿਹੜੇ ਗੈਰ ਕਾਨੂੰਨੀ ਰਹਿ ਰਹੇ ਸੀ ਉਹਨਾਂ ਨੂੰ ਵਾਪਸ ਭੇਜ ਦਿੱਤਾ ਸੀ, ਉਸ ਤੇ ਬਹੁਤ ਵਿਵਾਦ ਹੋਇਆ ਤੇ ਹੁਣ ਐਚ ਵਨ ਬੀ ਵੀਜ਼ਾ ਦੀ ਫੀਸ ਦੇ ਵਿੱਚ ਵੱਡਾ ਵਾਧਾ ਕਰ ਦਿੱਤਾ ਗਿਆ ਏ। ਕੀ ਫੀਸ ਦੇ ਵਿੱਚ ਵਾਧਾ ਕੀਤਾ ਗਿਆ, ਪਹਿਲਾਂ ਉਹ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਪੰਦਰਾਂ ਸੌ ਡਾਲਰ ਤੋਂ ਵਧਾ ਕੇ ਫੀਸ ਜਿਹੜੀ ਹੈ ਉਹ ਇੱਕ ਲੱਖ ਡਾਲਰ ਤੱਕ ਕਰ ਦਿੱਤੀ ਗਈ ਹੈ। ਭਾਰਤੀ ਰੁਪਈਆਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਪੰਦਰਾਂ ਸੌ ਡਾਲਰ ਜਿਹੜੇ ਨੇ ਉਹ ਇੱਕ ਲੱਖ ਬੱਤੀ ਹਜ਼ਾਰ ਰੁਪਇਆ ਬਣਦਾ ਹੈ ਭਾਰਤੀ ਕਰੰਸੀ ਦੇ ਮੁਤਾਬਕ। ਭਾਰਤ ਦੇ ਵਿੱਚ ਜੇਕਰ ਤੁਸੀਂ ਪੰਦਰਾਂ ਸੌ ਡਾਲਰ ਦੇ ਕੇ ਐਚ ਵਨ ਬੀ ਵੀਜ਼ਾ ਦੀ ਫੀਸ ਭਰਨੀ ਹੈ ਤਾਂ ਤੁਹਾਨੂੰ ਇੱਕ ਲੱਖ ਬੱਤੀ ਹਜ਼ਾਰ ਭਰਨਾ ਪੈਂਦਾ ਸੀ ਪਹਿਲਾਂ, ਪਰ ਹੁਣ ਐਚ ਵਨ ਬੀ ਵੀਜ਼ਾ ਦੀ ਫੀਸ ਦੇ ਵਿੱਚ ਸਿੱਧਾ ਹੀ ਬਹੁਤ ਵੱਡੇ ਪੱਧਰ ਤੇ ਵਾਧਾ ਕੀਤਾ ਗਿਆ। ਇੱਕ ਲੱਖ ਡਾਲਰ, ਇੱਕ ਲੱਖ ਡਾਲਰ ਦਾ ਮਤਲਬ ਅਠਾਸੀ ਲੱਖ ਰੁਪਏ। ਕਿੱਥੇ ਇੱਕ ਲੱਖ ਬੱਤੀ ਹਜ਼ਾਰ ਤੇ ਕਿੱਥੇ ਅਠਾਸੀ ਲੱਖ। ਤੁਸੀਂ ਇਸ ਦਾ ਡਿਫਰੈਂਸ ਸਮਝੋ, ਇਸ ਦਾ ਫਰਕ ਸਮਝੋ ਕਿ ਕਿੰਨਾ ਫਰਕ ਹੈ। ਜਿਸ ਨੇ ਹੁਣ H H one B visa ਲੈਣਾ ਏ, ਅਮਰੀਕਾ ਜਾਣਾ ਏ, ਉਸ ਨੂੰ ਪਹਿਲਾਂ ਇੱਕ ਲੱਖ ਬੱਤੀ ਹਜ਼ਾਰ ਫੀਸ ਭਰਨੀ ਪੈਂਦੀ ਸੀ, ਪਰ ਹੁਣ ਜਿਸ ਨੂੰ ਵਧਾ ਕੇ ਅਠਾਸੀ ਲੱਖ ਕਰ ਦਿੱਤਾ ਗਿਆ। ਪੰਦਰਾਂ ਸੌ ਯੂ ਐਸ ਡਾਲਰ ਤੋਂ ਵਧਾ ਕੇ ਸਿੱਧਾ ਸਿੱਧਾ ਇੱਕ ਲੱਖ ਡਾਲਰ ਫੀਸ ਕਰ ਦਿੱਤੀ ਗਈ ਹੈ। ਸਿੱਧੇ ਤੌਰ ਤੇ ਇਸ ਨੂੰ ਕੀ ਸਮਝਿਆ ਜਾਵੇ? ਜਿਹੜੇ ਮਨੀਸ਼ ਤਿਵਾੜੀ ਕਹਿ ਰਹੇ ਨੇ, ਮਨੀਸ਼ ਸਿਸੋਦੀਆ ਕਹਿ ਰਹੇ ਨੇ ਕਿ ਟਰੰਪ ਨਹੀਂ ਚਾਹੁੰਦੇ ਕਿ ਕੋਈ ਐਚ ਵਨ ਬੀ ਵੀਜ਼ਾ ਲੈ ਕੇ ਖਾਸ ਕਰ ਉਹ ਨਾ ਆਉਣ। ਤਾਂ ਦੂਜੇ ਪਾਸੇ ਇਹ ਵੀਜ਼ਾ ਹੈ ਕੀ ਹੈ, ਐਚ ਵਨ ਬੀ ਵੀਜ਼ਾ ਹੁੰਦਾ ਕੀ ਹੈ, ਕਿਹੜੇ ਲੋਕ ਇਹ ਵੀਜ਼ਾ ਲੈ ਕੇ ਅਮਰੀਕਾ ਜਾਂਦੇ ਨੇ, ਇਹ ਵੀ ਤੁਹਾਨੂੰ ਕੋਸ਼ਿਸ਼ ਕਰਦੇ ਹਾਂ। ਇਹ ਇੱਕ ਟੈਂਪਰੇਰੀ ਅਮਰੀਕਨ ਵਰਕਿੰਗ ਵੀਜ਼ਾ ਹੈ, ਕਿਉਂਕਿ ਵੀਜ਼ੇ ਬਹੁਤ ਤਰ੍ਹਾਂ ਦੇ ਨੇ, ਵਿਜ਼ਟਰ ਵੀਜ਼ਾ ਹੈ, ਹੋਰ ਬਹੁਤ ਸਾਰਾ ਬਹੁਤ ਤਰ੍ਹਾਂ ਦੇ ਵੀਜ਼ੇ ਨੇ, ਪਰ ਇਹ ਇੱਕ ਟੈਂਪਰੇਰੀ ਵੀਜ਼ਾ ਹੁੰਦਾ ਹੈ। ਜਿਹੜੇ ਹਾਈਲੀ ਸਕਿਲਡ ਲੋਕ ਨੇ ਉਹ ਵਿਦੇਸ਼ ਦੇ ਵਿੱਚ ਪ੍ਰੋਫੈਸ਼ਨਲਸ ਨੂੰ ਜਿਨ੍ਹਾਂ ਨੂੰ ਨੌਕਰੀ ਮਿਲਦੀ ਹੈ ਅਮਰੀਕਾ ਦੇ ਵਿੱਚ ਜਾ ਕੇ, ਇਜਾਜ਼ਤ ਮਿਲਦੀ ਹੈ, ਤਾਂ ਛੇ ਸਾਲ ਤੱਕ ਅਮਰੀਕਾ ਦੇ ਵਿੱਚ ਰਹਿਣ ਦੀ ਮਨਜ਼ੂਰੀ ਹੁੰਦੀ ਹੈ ਐਚ ਵਨ ਬੀ ਵੀਜ਼ਾ ਦੇ ਤਹਿਤ। ਛੇ ਸਾਲ ਤੁਸੀਂ ਅਮਰੀਕਾ ਦੇ ਵਿੱਚ ਰਹਿ ਸਕਦੇ ਹੋ ਇਸ ਵੀਜ਼ਾ ਦੇ ਤਹਿਤ। ਤੇ ਹੁਣ ਜਿਸ ਦੇ ਵਿੱਚ ਫੀਸ ਵਧਾਈ ਗਈ ਹੈ, ਤਿੰਨ ਸਾਲ ਦੇ ਵੀਜ਼ੇ ਦੇ ਨਾਲ ਤਿੰਨ ਸਾਲ ਦਾ ਐਕਸਟੈਂਸ਼ਨ ਮਿਲ ਜਾਂਦਾ। ਪਹਿਲਾਂ ਤਿੰਨ ਸਾਲ ਦਾ ਵੀਜ਼ਾ ਮਿਲੇਗਾ, ਫਿਰ ਉਹ ਐਕਸਟੈਂਡ ਹੋ ਜਾਂਦਾ, ਛੇ ਸਾਲ ਤੁਸੀਂ ਰਹਿ ਸਕਦੇ ਹੋ ਅਮਰੀਕਾ ਦੇ ਵਿੱਚ।
ਜਿਹੜੀ ਫੀਸ ਜਿਸ ਦੇ ਵਿੱਚ ਬਹੁਤ ਵੱਡਾ ਵਾਧਾ ਕੀਤਾ ਗਿਆ, ਇਸ ਦੇ ਵਿੱਚ ਕੌਣ ਲੋਕ ਜ਼ਿਆਦਾ ਜਾਂਦੇ ਨੇ? ਇੰਜੀਨੀਅਰਿੰਗ ਜਿਨ੍ਹਾਂ ਨੇ ਕੀਤੀ ਹੁੰਦੀ ਹੈ, ਬਿਜ਼ਨਸ ਐਡਮਿਨਿਸਟ੍ਰੇਸ਼ਨ ਅਤੇ ਜੀਵ ਵਿਗਿਆਨਿਕ ਜਿਹੜੇ ਵੱਡੇ ਪੱਧਰ ਤੇ ਇਹ ਵੀਜ਼ਾ ਲੈ ਕੇ ਅਮਰੀਕਾ ਦੇ ਵਿੱਚ ਜਾਂਦੇ ਨੇ। ਉਸ ਦੇ ਵਿੱਚ ਭੌਤਿਕ ਵਿਗਿਆਨਿਕ ਨੇ, ਗਣਿਤ, ਕਲਾ, ਇਹ ਸਾਰੇ ਲੋਕ ਨੇ ਜਿਹੜੇ ਪ੍ਰੋਫੈਸ਼ਨਲੀ ਜਿਹੜੇ ਬਹੁਤ ਹਾਈ ਲੈਵਲ ਦੇ ਹੁੰਦੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਅਮਰੀਕਾ ਜਾ ਕੇ ਇੱਕ ਚੰਗੀ ਜ਼ਿੰਦਗੀ ਮਿਲੇਗੀ, ਚੰਗੀ ਨੌਕਰੀ ਮਿਲੇਗੀ। ਵਿੱਤ ਦੇ ਨਾਲ ਸੰਬੰਧਿਤ ਲੋਕ, ਸਿਹਤ ਸੰਭਾਲ ਦੇ ਨਾਲ ਸੰਬੰਧਿਤ ਲੋਕ, ਜਿਸ ਦੇ ਵਿੱਚ ਡਾਕਟਰ ਤੁਸੀਂ ਕਹਿ ਸਕਦੇ ਹੋ। ਇਸ ਤੋਂ ਬਿਨਾਂ ਭਾਰਤ ਤੋਂ ਜਿਹੜੇ ਐਚ ਵਨ ਬੀ ਵੀਜ਼ਾ ਲੈ ਕੇ ਜਾਣ ਵਾਲੇ ਲੋਕਾਂ ਦੀ ਪਰਸੈਂਟੇਜ ਕਿੰਨੀ ਹੈ? ਭਾਰਤ ਤੋਂ ਇਕਹੱਤਰ ਪਰਸੈਂਟ ਲੋਕ ਜਿਹੜੇ ਨੇ ਉਹ ਐਚ ਵਨ ਬੀ ਵੀਜ਼ਾ ਲੈ ਕੇ ਅਮਰੀਕਾ ਜਾਂਦੇ ਨੇ। ਚੀਨ ਤੋਂ ਇਹ ਸਿਰਫ ਫੀਸਦ ਗਿਆਰਾਂ ਪੁਆਇੰਟ ਸੱਤ ਹੈ ਅਤੇ ਕੈਨੇਡਾ ਤੋਂ ਸਿਰਫ ਇੱਕ ਪਰਸੈਂਟ ਲੋਕ ਨੇ ਜਿਹੜੇ ਐਚ ਵਨ ਬੀ ਵੀਜ਼ਾ ਲੈ ਕੇ ਅਮਰੀਕਾ ਜਾਂਦੇ ਨੇ। ਤੁਸੀਂ ਇਹਦੀ ਸਥਿਤੀ ਸਮਝੋ, ਇਸ ਪਰਸੈਂਟੇਜ ਨੂੰ ਸਮਝੋ ਕਿ ਜੇਕਰ ਅਮਰੀਕਾ ਦੇ ਵਿੱਚ ਐਚ ਵਨ ਬੀ ਵੀਜ਼ਾ ਲੈ ਕੇ ਲੋਕ ਜਾਂਦੇ ਨੇ ਤਾਂ ਸਭ ਤੋਂ ਵੱਧ ਭਾਰਤ ਦੇ ਲੋਕ ਜਿਹੜੇ ਨੇ ਉਹ ਜਾਂਦੇ ਨੇ। ਅਮੇਜ਼ਨ ਦੀ ਗੱਲ ਕਰੀਏ, ਦਸ ਹਜ਼ਾਰ ਚੁਤਾਲੀ ਲੋਕ ਜਿਹੜੇ ਨੇ ਉਹ ਇੱਥੇ ਜੌਬ ਕਰ ਰਹੇ ਨੇ। ਮੈਟਾ ਯਾਨੀ ਕਿ ਫੇਸਬੁੱਕ ਦੇ ਵਿੱਚ ਪੰਜ ਹਜ਼ਾਰ ਇੱਕ ਸੌ ਤੇਈ, ਐਪਲ ਦੇ ਵਿੱਚ ਬਿਆਲੀ ਸੌ ਦੋ, ਗੂਗਲ ਦੇ ਵਿੱਚ ਇਕਤਾਲੀ ਸੌ ਇਕਿਆਸੀ। ਇਹ ਅਮਰੀਕਾ ਦੇ ਵਿੱਚ ਜਿਹੜੀਆਂ ਬਹੁਤ ਵੱਡੀਆਂ ਕੰਪਨੀਆਂ ਨੇ, ਜਿਨ੍ਹਾਂ ਦੇ ਉੱਥੇ ਜਿਹੜੇ ਹੈੱਡਕੁਆਟਰ ਕਹਿ ਸਕਦੇ ਹਾਂ, ਦਫ਼ਤਰ ਕਹਿ ਸਕਦੇ ਹਾਂ, ਉੱਥੇ ਜਿਹੜੀਆਂ ਜੌਬਸ ਨੇ, ਤਾਂ ਇਹ ਉੱਥੇ ਦਸ ਹਜ਼ਾਰ ਚੁਤਾਲੀ ਲੋਕ ਜਿਹੜੇ ਨੇ ਇਸ ਵੀਜ਼ਾ ਤੇ ਨੇ। ਟੀ ਸੀ ਐਸ ਦੇ ਵਿੱਚ ਪਚਵੰਜਾ ਸੌ ਪੰਜ ਨੇ, ਮਾਈਕਰੋਸਾਫਟ ਦੇ ਵਿੱਚ ਇਕਵੰਜਾ ਸੌ ਉਣਾਨਵੇਂ ਨੇ। ਇਹ ਉਹ ਕੰਪਨੀਆਂ ਨੇ ਜਿਹੜੀਆਂ ਅਮਰੀਕਾ ਤੋਂ ਆਪਰੇਟ ਹੁੰਦੀਆਂ ਨੇ। ਉੱਥੇ ਜਾ ਕੇ ਐਚ ਵਨ ਬੀ ਵੀਜ਼ਾ ਲੈ ਕੇ ਇਹਨਾਂ ਦੇ ਵਿੱਚ ਜੌਬਸ ਇਹ ਲੋਕ ਕਰ ਰਹੇ ਨੇ, ਇਹਨਾਂ ਦੀ ਗਿਣਤੀ ਹੈ। ਮੈਟਾ ਦੇ ਵਿੱਚ ਪੰਜ ਹਜ਼ਾਰ ਇੱਕ ਸੌ ਤੇਈ ਹੈ, ਐਪਲ ਦੇ ਵਿੱਚ ਬਿਆਲੀ ਸੌ ਦੋ ਹੈ। ਇਹਨਾਂ ਕੰਪਨੀਆਂ ਨੂੰ ਜਿਹੜੇ ਨੇ ਇਹ ਐਚ ਵਨ ਬੀ ਵੀਜ਼ਾ ਲੈ ਕੇ ਇੱਥੇ ਜੌਬਸ ਹੋ ਰਹੀਆਂ ਨੇ। ਇਕਤਾਲੀ ਸੌ ਇਕਿਆਸੀ ਗੂਗਲ ਦੇ ਵਿੱਚ ਨੇ। ਇਹ ਸਾਰਾ ਡਾਟਾ ਹੈ ਜਿਹੜਾ ਐਚ ਵਨ ਬੀ ਵੀਜ਼ਾ ਲੈ ਕੇ ਲੋਕ ਇੱਥੇ ਜਾਂਦੇ ਨੇ ਅਤੇ ਫਿਰ ਇੱਥੇ ਜੌਬਸ ਹੁੰਦੀਆਂ ਨੇ। ਭਾਰਤ ਜਿਹੜਾ ਹੈ ਸਭ ਤੋਂ ਵੱਧ ਅਮਰੀਕਾ ਦੇ ਵਿੱਚ ਜਾਣ ਵਾਲਿਆਂ ਦੇ ਵਿੱਚੋਂ ਇੱਕ ਹੈ, ਇਕਹੱਤਰ ਪਰਸੈਂਟ। ਟਰੰਪ ਦੇ ਮੁਤਾਬਕ ਹੁਣ ਅਮਰੀਕੀ ਲੋਕਾਂ ਲਈ ਰੁਜ਼ਗਾਰ ਕਾਰਨ ਇਹ ਫੈਸਲਾ ਲਿਆ ਗਿਆ ਹੈ, ਜਿਸ ਕਰਕੇ ਇਹ ਤਸਵੀਰਾਂ ਜਿਹੜੀਆਂ ਇਹ ਗ੍ਰਾਫਿਕਸ ਦੇ ਰਾਹੀਂ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕੀਤੀ ਹੈ। ਤੇ ਉਧਰ ਅੱਜ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਜਲੰਧਰ ਪਹੁੰਚੇ, ਜਿੱਥੇ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਰਾਹਤ ਸਮੱਗਰੀ ਦੇ ਟਰੱਕ ਰਵਾਨਾ ਕੀਤੇ ਨੇ। ਰਾਹਤ ਸਮੱਗਰੀ ਰਵਾਨਾ ਕਰਨ ਤੋਂ ਬਾਅਦ ਉਹਨਾਂ ਸਕੂਲੀ ਬੱਚਿਆਂ ਦੇ ਨਾਲ ਮੁਲਾਕਾਤ ਵੀ ਕੀਤੀ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਟਰੱਕ ਰਵਾਨਾ ਕੀਤੇ ਗਏ ਨੇ ਰਾਹਤ ਸਮੱਗਰੀ ਵਾਲੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ। ਗਵਰਨਰ ਗੁਲਾਬ ਚੰਦ ਕਟਾਰੀਆ ਜਲੰਧਰ ਪਹੁੰਚੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਟਰੱਕ ਰਵਾਨਾ ਕੀਤੇ ਗਏ ਨੇ। ਇਹ ਟਰੱਕ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾਣਗੇ, ਜਿਨ੍ਹਾਂ ਨੂੰ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਤੱਕ ਰਾਹਤ ਸਮੱਗਰੀ ਇਹਨਾਂ ਟਰੱਕਾਂ ਦੇ ਵਿੱਚ ਭੇਜੀ ਗਈ ਹੈ, ਜਿਹੜੀਆਂ ਉਹਨਾਂ ਦੀਆਂ ਰੋਜ਼ਮਰਰਾ ਦੀਆਂ ਜ਼ਰੂਰਤਾਂ ਨੇ, ਕਿਉਂਕਿ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਹੋ ਚੁੱਕਿਆ ਹੈ। ਗਵਰਨਰ ਗੁਲਾਬ ਚੰਦ ਕਟਾਰੀਆ ਪਹੁੰਚੇ ਅਤੇ ਇਸ ਦੌਰਾਨ ਉਹਨਾਂ ਬੱਚਿਆਂ ਦੇ ਨਾਲ ਵੀ ਮੁਲਾਕਾਤ ਕੀਤੀ, ਗੱਲਬਾਤ ਉਹਨਾਂ ਦੇ ਨਾਲ ਕੀਤੀ ਅਤੇ ਜਿਹੜੇ ਟਰੱਕ ਨੇ ਉਹਨਾਂ ਨੂੰ ਵੀ ਹਰੀ ਝੰਡੀ ਦਿਖਾਈ, ਰਵਾਨਾ ਕੀਤੇ ਨੇ ਟਰੱਕ। ਅਤੇ ਇਸ ਦੌਰਾਨ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਜੋ ਇਹ ਟਰੱਕ ਰਵਾਨਾ ਕੀਤੇ ਗਏ ਨੇ ਉਸ ਦੇ ਵਿੱਚ ਹੜ੍ਹ ਪੀੜਤਾਂ ਲਈ ਰਾਹਤ ਸਮੱਗਰੀ ਹੈ।
ਤੇ ਉਧਰ ਸੰਗਰੂਰ ਤੋਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਵੀ ਹੜ੍ਹ ਪੀੜਤਾਂ ਦੀ ਮਦਦ ਲਈ ਰਾਸ਼ਨ ਤੇ ਹੋਰ ਸਮਾਨ ਰਵਾਨਾ ਕੀਤਾ ਗਿਆ। ਰਸੋਈ ਦਾ ਸਮਾਨ ਰਵਾਨਾ ਕੀਤਾ ਗਿਆ, ਪਸ਼ੂਆਂ ਦਾ ਚਾਰਾ ਤੇ ਹੋਰ ਮਦਦ ਦਾ ਸਮਾਨ ਲੈ ਕੇ ਪੈਂਹਠ ਟਰੈਕਟਰ ਟਰਾਲੀਆਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਰਵਾਨਾ ਹੋ ਚੁੱਕੇ ਨੇ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿਵੇਂ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਦੇ ਵਿੱਚ ਇਹ ਸਮਾਨ ਲੋਡ ਕਰਕੇ ਭੇਜਿਆ ਗਿਆ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪੰਜਾਬ ਦੀਆਂ ਸਭ ਤੋਂ ਵੱਡੀਆਂ ਕਿਸਾਨ ਜਥੇਬੰਦੀਆਂ ਦੇ ਵਿੱਚੋਂ ਇੱਕ ਹੈ। ਸਭ ਤੋਂ ਵੱਡੀ ਕਿਸਾਨ ਜਥੇਬੰਦੀ ਇਹ ਮੰਨੀ ਜਾਂਦੀ ਹੈ ਤੇ ਇਹਨਾਂ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ, ਐਲਾਨ ਕੀਤਾ ਗਿਆ ਸੀ ਕਿ ਅਸੀਂ ਪੰਜ ਹਜ਼ਾਰ ਟਰੈਕਟਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਭੇਜਾਂਗੇ, ਜਿਸ ਦੇ ਵਿੱਚੋਂ ਪਹਿਲਾ ਜਿਹੜਾ ਜਥਾ ਹੈ ਉਹ ਕਹਿ ਸਕਦੇ ਹਾਂ ਕਿ ਭੇਜ ਦਿੱਤਾ ਗਿਆ, ਜਿਸ ਦੇ ਵਿੱਚ ਰਾਹਤ ਹੈ, ਸਮੱਗਰੀ ਹੈ, ਰਾਸ਼ਨ ਹੈ, ਹੋਰ ਸਮਾਨ।
ਪੀੜਤ ਇਲਾਕਿਆਂ ਦੇ ਲਈ ਹੁਣ ਉਹਨਾਂ ਦੇ ਮੁੜ ਘਰ ਵਸੇਵਿਆਂ ਦੇ ਲਈ ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਮੋਰਚੇ ਖਿੱਚ ਦਿੱਤੇ ਗਏ ਨੇ। ਇਸ ਵਕਤ ਮਸਤੂਆਣਾ ਸਾਹਿਬ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਰਾਸ਼ਨ ਦੀਆਂ ਟਰਾਲੀਆਂ, ਪਸ਼ੂਆਂ ਦੇ ਚਾਰੇ ਦੀਆਂ ਟਰਾਲੀਆਂ ਤੇ ਉਸ ਸਭ ਤੋਂ ਵੱਡੀ ਗੱਲ ਜਿਹੜੇ ਕਿਸਾਨਾਂ ਦੀਆਂ ਫਸਲਾਂ ਨਸ਼ਟ ਹੋਈਆਂ ਨੇ, ਜ਼ਮੀਨਾਂ ਖਰਾਬ ਹੋਈਆਂ ਪਈਆਂ ਨੇ, ਉੱਥੇ ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਕਿਸਾਨ ਖੁਦ ਟਰੈਕਟਰ ਟਰਾਲੀਆਂ ਲੈ ਕੇ ਜਾਣਗੇ, ਉੱਥੇ ਦੇ ਕਿਸਾਨਾਂ ਦੇ ਖੇਤਾਂ ਦੀ ਮਿੱਟੀ ਜਿਹੜੀ ਹੈਗੀ ਆ ਉਹਨੂੰ ਠੀਕ ਕਰਨਗੇ, ਜ਼ਮੀਨਾਂ ਠੀਕ ਕਰਨਗੇ ਤੇ ਉਹਨਾਂ ਦੇ ਕਣਕਾਂ ਬੀਜ ਕੇ ਵਾਪਸ ਘਰ ਪਰਤਣਗੇ। ਇਸ ਵਕਤ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਸਾਡੇ ਨਾਲ ਨੇ। ਪ੍ਰਧਾਨ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਵੱਡਾ ਕਾਫਲਾ? ਅਗਰ ਮੈਂ ਗੱਲ ਕਰਾਂ ਕਿਲੋਮੀਟਰ ਤੋਂ ਮੈਂ ਪਿੱਛੋਂ ਆ ਰਿਹਾ ਸ਼ੂਟ ਕਰਦਾ, ਕਿਲੋਮੀਟਰ ਦੇ ਲਗਭਗ ਰਾਸ਼ਨ ਦੀਆਂ ਟਰਾਲੀਆਂ ਤੇ ਸਾਰੇ ਟਰੈਕਟਰ ਟਰਾਲੀਆਂ ਲੈ ਕੇ ਜਾ ਰਹੇ ਹੋ, ਕੀ ਰਣਨੀਤੀ ਆ, ਕਿਹੜੇ ਕਿਹੜੇ ਇਲਾਕਿਆਂ 'ਚ ਜਿਹੜੀ ਮਦਦ ਆ ਪਹੁੰਚਾਈ ਜਾਊਗੀ?
ਇਹ ਜਿਹੜਾ ਕਾਫਲਾ ਹੈ ਸੰਗਰੂਰ ਜ਼ਿਲ੍ਹੇ ਦਾ ਹੈ। ਇਹ ਅੰਮ੍ਰਿਤਸਰ ਦੇ ਅਜਨਾਲੇ ਦੇ ਵਿੱਚ ਜਿਹੜਾ ਰਾਵੀ ਨੇ ਮਾਰੇ ਪਿੰਡ ਨੇ, ਉਹ ਬਾਰਡਰ ਦੇ ਏਰੀਏ ਦੇ ਵਿੱਚ ਮਾਰੇ ਨੁਕਸਾਨ ਹੋਇਆ ਪਿੰਡਾਂ ਦਾ, ਇਹ ਰਾਸ਼ੀ ਉਹ ਉੱਥੇ ਜਾ ਰਹੀ ਹੈ। ਤੇ ਇਹ ਪਹਿਲੀ ਕਿਸ਼ਤ ਹੈ ਜਿਹੜੀ ਸੰਗਰੂਰ ਦੀ ਜਿਹੜੀ ਜਾ ਰਹੀ ਹੈ, ਜਿਹਦੇ ਵਿੱਚ ਖਾਣ ਵਾਲੇ ਦਾਣੇ ਤੇ ਕੱਪੜੇ ਹੈ ਲਗਭਗ। ਇਹ ਅਸੀਂ ਇੱਥੋਂ ਰਵਾਨਾ ਕਰਕੇ ਅੱਜ ਸ਼ਾਮ ਨੂੰ ਰਮਦਾਸ ਪਹੁੰਚ ਜਾਣੀ ਹੈ ਤੇ ਕੱਲ੍ਹ ਨੂੰ ਇਹ ਵੰਡੀ ਜਾਣੀ ਹੈ ਸਾਰੇ ਪਿੰਡਾਂ 'ਚ। ਅਸੀਂ ਲਿਸਟਾਂ ਬਣਾਈਆਂ ਹੋਈਆਂ ਨੇ ਪਿੰਡਾਂ ਦੀਆਂ, ਕਿਹੜੇ ਪਿੰਡ ਨੇ ਕਿਹੜੇ ਪਿੰਡ 'ਚ ਜਾਣਾ, ਉਹਨਾਂ ਦੀਆਂ ਲਿਸਟਾਂ ਬਣਾਈਆਂ ਹੋਈਆਂ ਨੇ। ਅੱਗੇ ਸਾਡੀ ਟੀਮ ਤਿਆਰ ਖੜ੍ਹੀ ਹੈ, ਉਹਨਾਂ ਨੇ ਸਾਨੂੰ ਦੱਸਣਾ ਵੀ ਕਿਹੜੇ ਕਿੰਨੇ ਪਿੰਡ 'ਚ ਕਿੰਨੇ ਘਰ ਘਰ ਨੇ ਜਿਹੜੇ ਬੇਜ਼ਮੀਨੇ ਕਿਸਾਨਾਂ ਦੇ ਨੇ, ਮਜ਼ਦੂਰਾਂ ਦੇ ਘਰ ਕਿੰਨੇ ਨੇ। ਉਹਨਾਂ ਨੂੰ ਛੇ ਮਹੀਨਿਆਂ ਦਾ ਰਾਸ਼ਨ ਦੇਣ ਵਾਸਤੇ ਅਸੀਂ ਇਹ ਪਲਾਨ ਬਣਾ ਕੇ ਚੱਲੇ ਹਾਂ। ਅਸੀਂ ਉਹ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਛੇ ਛੇ ਮਹੀਨਿਆਂ ਦਾ ਰਾਸ਼ਨ ਦੇ ਕੇ ਆਉਣਾ।
ਪ੍ਰਧਾਨ ਜੀ, ਜਿਵੇਂ ਆਪਾਂ ਗੱਲ ਕਰਦੇ ਹਾਂ, ਮਦਦ ਬਹੁਤ ਲੋਕਾਂ ਨੇ ਕੀਤੀ ਆ, ਐਨ ਆਰ ਆਈ ਲੋਕਾਂ ਨੇ ਕੀਤੀ ਆ, ਅਲੱਗ-ਅਲੱਗ ਰਾਜਾਂ ਦੇ ਲੋਕਾਂ ਨੇ ਕੀਤੀ ਆ, ਫਿਲਮੀ ਐਕਟਰਾਂ ਨੇ ਕੀਤੀ ਆ, ਪਰ ਕਈ ਇੱਦਾਂ ਦੀਆਂ ਵੀਡੀਓਜ਼ ਵੀ ਸਾਹਮਣੇ ਆਏ ਨੇ ਵੀ ਜਿਨ੍ਹਾਂ ਨੂੰ ਮਦਦ ਦੀ ਜ਼ਰੂਰਤ ਸੀ ਉਹਨਾਂ ਤੱਕ ਮਦਦ ਪਹੁੰਚੀ ਨਹੀਂ, ਕਈਆਂ ਦੇ ਕੋਲੇ ਐਕਸਟਰਾ ਰਾਸ਼ਨ ਉਹਨਾਂ ਨੂੰ ਲੋਕਾਂ ਨੇ ਇਕੱਠਾ ਕਰ ਲਿਆ। ਤਾਂ ਤੁਹਾਡੀ ਰਣਨੀਤੀ ਕਿਵੇਂ ਆ? ਜਿਵੇਂ ਤੁਸੀਂ ਕਿਹਾ ਕਿ ਇਸ ਦੀ ਪਹਿਲੀ ਕਿਸ਼ਤ ਲੈ ਕੇ ਜਾਵਾਂਗੇ, ਕਿਸ਼ਤਾਂ ਦਾ ਕੀ ਹਿਸਾਬ ਕਿਤਾਬ ਆ ਤੇ ਲੋਕਾਂ ਤੱਕ ਮਦਦ ਪਹੁੰਚਾਉਣੀ ਕਿਵੇਂ ਆ?
ਦੇਖੋ, ਜਿਹੜੀ ਗੱਲ ਤੁਸੀਂ ਕਹੀ, ਅਸੀਂ ਇਸ ਗੱਲ ਦਾ ਪਹਿਲਾਂ ਸਰਵੇ ਕੀਤਾ। ਸਰਵੇ ਕਰਕੇ ਅਸੀਂ ਦੇਖੋ, ਅਸੀਂ ਹਰੀਕੇ ਪੱਤਣ ਵੀ ਗਏ ਹਾਂ, ਅਸੀਂ ਇੱਧਰੋਂ ਮਤਲਬ ਤਰਨਤਾਰਨ ਦਾ, ਖਡੂਰ ਸਾਹਿਬ ਦਾ ਇਲਾ- ਇਲਾਕਾ ਵੀ ਅਸੀਂ ਦੇਖਿਆ, ਅਸੀਂ ਬਿਆਸ ਦੇ ਦੋਨੇ ਪਾਸੇ ਵੀ ਦੇਖਿਆ, ਚੜ੍ਹਦੇ ਤੇ ਲਹਿੰਦੇ ਵਾਲਾ। ਅਸੀਂ ਡੇਰਾ ਬਾਬਾ ਨਾਨਕ ਵੀ ਗਏ ਹਾਂ, ਅਸੀਂ ਇਹਦਾ ਰਾਵੀ ਦਾ ਕੰਢਾ ਅਜਨਾਲੇ ਏਰੀਏ ਦੇ ਪਿੰਡਾਂ ਦੇ ਵਿੱਚ ਵੀ ਗਏ ਹਾਂ, ਅਸੀਂ ਫਾਜ਼ਿਲਕਾ ਪਿੰਡਾਂ ਦਾ ਵੀ ਦੌਰਾ ਕੀਤਾ। ਅਸੀਂ ਉਹਨਾਂ ਨੂੰ ਦੇਖਿਆ ਵੀ ਜਿਹੜੀ ਮਦਦ ਕੀਤੀ ਆ ਲੋਕਾਂ ਨੇ, ਬੇਥਾਹ ਮਦਦ ਕੀਤੀ ਆ, ਜਾਣੀ ਇਹਦਾ ਕੋਈ ਕਸਰ ਨਹੀਂ, ਇੱਕ ਹੜ੍ਹ ਹੀ ਆਇਆ ਮਦਦ ਵਾਲਾ ਵੀ। ਪਰ ਜਿਹੜੇ ਅਣਜਾਣ ਲੋਕ ਆਉਂਦੇ ਨੇ, ਪਿੱਛੇ ਆਉਂਦੇ ਨੇ, ਉਹ ਪੀੜਤ ਲੋਕਾਂ ਤੱਕ ਨਹੀਂ ਪਹੁੰਚ ਸਕੇ। ਬਹੁਤ ਹਿੱਸੇ 'ਚ ਪਹੁੰਚੇ ਵੀ ਨੇ, ਬਹੁਤ ਘਰ ਜਾਣੀ ਉਹਨਾਂ ਦੀ ਬਿਮਾਰ ਤੋਂ ਬਾਹਰ ਰਹਿ ਗਏ। ਅਸੀਂ ਉਦੋਂ ਇਹ ਸਕੀਮ ਬਣਾਈ ਕਿ ਆਪਾਂ ਉਦੋਂ ਜਦੋਂ ਇਹ ਘਰਾਂ 'ਚ ਜਾ ਵਸੇ ਮੁੜ ਕੇ, ਕਿਉਂਕਿ ਉਹ ਤਾਂ ਸੜਕਾਂ 'ਤੇ ਬੈਠੇ ਸੀ, ਉਹਦਾ ਨਹਿਰਾਂ ਦੀਆਂ ਪਟੜੀਆਂ 'ਤੇ ਅਤੇ ਨਾਲਿਆਂ ਦੀਆਂ ਪਟੜੀਆਂ 'ਤੇ ਬੈਠੇ ਸੀ। ਉਹ ਸੁੱਕੇ ਥਾਵਾਂ 'ਚ ਜਦੋਂ ਘਰਾਂ 'ਚ ਪਰਤ ਗਏ, ਆਪਾਂ ਮਦਦ ਉਦੋਂ ਕਰਾਂਗੇ। ਇਸ ਕਰਕੇ ਅਸੀਂ ਥੋੜ੍ਹਾ ਜਿਹਾ ਪਿੱਛੋਂ ਸ਼ੁਰੂ ਕੀਤਾ। ਹੁਣ ਜਦੋਂ ਉਹ ਘਰਾਂ 'ਚ ਪਰਤ ਗਏ, ਉਹਨਾਂ ਨੇ ਸਾਡੇ ਕੋਲ ਲਿਸਟਾਂ ਬਣੀਆਂ ਹੋਈਆਂ ਨੇ, ਉਹ ਪਿੰਡਾਂ ਦੇ ਵਿੱਚ ਸਾਡੀਆਂ ਟਰਾਲੀਆਂ ਨੇ, ਇੱਧਰੋਂ ਪਿੰਡਾਂ ਨੂੰ ਪਿੰਡ ਨੂੰ ਪਿੰਡ ਲਾਇਆ ਹੋਇਆ ਸਾਡਾ, ਉਹ ਸਾਰੀ ਤਰਤੀਬ ਸਾਡੇ ਕੋਲ ਹੈਗੀ ਹੈ। ਉਹ ਤਰਤੀਬ ਆਈ ਅਸੀਂ ਉਹਨਾਂ ਦੇ ਘਰਾਂ 'ਚ ਪਹਿਲਾਂ ਰਾਸ਼ਨ ਲੈ ਕੇ ਜਾਵਾਂਗੇ, ਉਦੋਂ ਬਾਅਦ ਪੱਠੇ ਲੈ ਕੇ ਜਾਵਾਂਗੇ, ਉਦੋਂ ਬਾਅਦ ਦਵਾਈਆਂ ਦਾ ਕਰਾਂਗੇ, ਆਹ ਕੱਪੜਾ ਲੱਤਾ ਨਾਲ ਹੀ ਵੰਡਿਆ ਜਾਊਗਾ। ਇੱਦੋਂ ਪਿੱਛੋਂ ਅਸੀਂ ਉਹਨਾਂ ਦੀ ਬੀਜ ਬਿਜਾਈ ਦਾ ਪ੍ਰਬੰਧ ਵੀ ਕਰਾਂਗੇ ਅਤੇ ਜ਼ਮੀਨਾਂ ਦੀ ਸਾਫ਼ ਸਫਾਈ ਕਰਕੇ ਉਹਨਾਂ ਦੀ ਜ਼ਮੀਨਾਂ ਵਾਹੀਯੋਗ ਬਣਾਉਣ ਦਾ ਪ੍ਰਬੰਧ ਵੀ ਅਸੀਂ ਕਰਾਂਗੇ।